ਕੀ ਨਾਮ ਹੈ ਜੀ?
ਨਾਂ ਰੱਬ ਦਾ, ਬੰਦੇ ਦਾ ਤਾਂ ਕੋਈ ਨਾਂ ਹੀ ਨਹੀਂ ਹੁੰਦਾ।
ਫੇਰ ਵੀ ਘਰਦਿਆਂ ਨੇ ਕੋਈ ਰੱਖਿਆ ਹੋਣਾ।
ਘਰਦਿਆਂ ਨੇ ਰੱਖਦਾ ਹੋਣਾ।
ਕਿ ਐਂ ਕਹਿ ਕੇ ਬੁਲਾਉਂਦੇ ਨੇ ਵੀ ਰੱਬ ਦਾ ਨਾਂ ਇੱਧਰ ਆ?
ਹਾਂ, ਆਈ ਆਈ ਰੱਬ ਦਾ ਨਾਂ ਲੈ ਕੇ ਕਹਿ ਦਿੰਦੇ ਕਿ ਵੀ ਆ ਜਾ ਬਈ ਰੱਬ ਦੇ ਬੰਦਿਆ।
ਤੇ ਅਸੀਂ ਇਕੱਠੇ ਪੜ੍ਹੇ ਸੀਗੇ, ਉਹ ਤੇ ਹੁੰਦਾ ਤਾਂ ਹੈਗਾ ਨਾ, ਦੇਖੋ ਪਿਆਰ ਤਾਂ ਪਿਆਰ ਹੀ ਹੈ।
ਹੂੰ
ਜਿੱਥੇ ਵੀ ਜਾਣਾ ਆਉਣਾ ਇਕੱਠੇ ਜਾਣਾ, ਇਕੱਠੇ ਬਹਿਣਾ।
ਹੂੰ
ਤੇ ਪਹਿਲਾਂ ਵੀ ਗੱਲ ਹੋਈ ਸੀ ਵੀ ਛੱਪੜ ਦੇ ਵਿੱਚ ਨਹਾਏ ਸੀ ਅਸੀਂ, ਉਹ ਛੱਪੜ ਵੀ ਦੇਖਿਆ, ਬਿਲਕੁਲ ਸਾਫ਼ ਪਾਣੀ ਹੁੰਦਾ ਸੀਗਾ ਉਦੋਂ।
ਹੂੰ ਹੂੰ।
ਹੁਣ ਤਾਂ ਛੱਪੜਾਂ ਦਾ ਵੀ ਬੁਰਾ ਹਾਲ ਹੋਇਆ ਪਿਆ ਜੀ।
ਪਿੰਡਾਂ ਦਾ ਮਾਹੌਲ ਜਦੋਂ ਪਹਿਲਾਂ ਦਾ ਹੁੰਦਾ ਸੀਗਾ ਤੇ ਉਦੋਂ ਕਿਹੋ ਜਿਹਾ ਹੁੰਦਾ ਸੀ, ਹੁਣ ਕਿੰਨਾ ਕੁ ਬਦਲਾਵ ਆ ਗਿਆ ਉਹਨਾਂ ਦੇ ਵਿੱਚ?
ਸਮੇਂ ਦੇ ਹਿਸਾਬ ਨਾਲ ਨਾ ਦੇਖੋ, ਪਹਿਲਾਂ ਜਿਹੜਾ ਹੁੰਦਾ ਸੀਗਾ ਜੇ ਪੰਜ ਬੰਦੇ ਇਕੱਠੇ ਖੜੇ ਆ, ਪਿਆਰ ਦੀ ਗੱਲ ਕਰਨੀ, ਹੁਣ ਤਾਂ ਕੋਈ ਖੜਦਾ ਹੀ ਨਹੀਂਗਾ, ਨਾ ਕਿਸੇ ਕੋਲ ਸਮਾਂ ਹੈਗਾ।
ਹੂੰ ਹੂੰ।
ਪਰ ਜੇ ਖੜੋਗੇ ਤਾਂ ਉੱਥੇ ਤਕਰਾਰ ਹੋਈ ਹੋਏਗਾ, ਕਿਉਂਕਿ ਅੱਜ ਕੱਲ੍ਹ ਕਿਸੇ ਕੋਲ ਨਾ ਤਾਂ ਖੜਨ ਦਾ ਸਮਾਂ ਹੈ, ਨਾ ਕਿਸੇ ਕੋਲ ਬੈਠਣ ਦਾ ਟਾਈਮ ਹੈ। ਮੋਟਰਸਾਈਕਲ ਦੇ ਆਏ ਹਾਏ ਹਾਏ ਹੈਲੋ ਹੈਲੋ, ਬਸ ਆ ਰਹਿ ਗਿਆ।
ਕੀ ਕਹੋਗੇ ਆਂਟੀ ਜੀ ਨੂੰ ਜੇ ਸਾਡੇ ਕੈਮਰੇ ਰਾਹੀਂ ਕਹਿਣਾ ਹੋਵੇ?
ਅਸੀਂ ਤਾਂ ਕੀ ਕਹਿਣਾ।
ਪੁਰਾਣੇ ਸਮੇਂ ਦੇ ਵਿੱਚ ਜਦੋਂ ਪਿੰਡਾਂ ਦੇ ਵਿੱਚ ਰਹਿੰਦੇ ਸੀ, ਇੱਕ ਮਾਪਿਓ ਦੀ ਘੂਰ ਹੁੰਦੀ ਸੀ ਬੱਚਿਆਂ ਨੂੰ, ਘੂਰ ਦੇ ਨਾਲ ਹੀ ਡਰ ਜਾਣਾ, ਉਹਨਾਂ ਨੇ ਛੱਡ ਦੇਣਾ।
ਕਿਆ ਬਾਤ।
ਤੇ ਕਿਤੇ ਨਾ ਕਿਤੇ ਪਿੰਡਾਂ ਦੇ ਵਿੱਚ ਅੱਜ ਵੀ ਇਹ ਗੱਲ ਹੈਗੀ ਬਾਈ।
ਉਦੋਂ ਤਾਂ ਇਸ ਤਰ੍ਹਾਂ ਸੀਗਾ ਜੀ, ਪੇਰੈਂਟਸ ਤਾਂ ਇੱਕ ਪਾਸੇ ਰਹੇ, ਮੰਮੀ ਡੈਡੀ ਝਿੜਕਦੇ ਸੀਗੇ, ਤੇ ਉਦੋਂ ਤਾਂ ਚਾਚੇ ਤਾਏ ਤੋਂ ਵੀ ਡਰਦੇ ਸੀਗੇ ਬੱਚੇ, ਤੇ ਈਵਨ ਕਿ ਜਿਹੜਾ ਵੱਡਾ ਭਰਾ ਹੁੰਦਾ ਸੀ ਉਹਦੀ ਵੀ ਰਿਸਪੈਕਟ ਕਰਦੇ ਸੀਗੇ ਬਹੁਤ ਜ਼ਿਆਦਾ, ਤੇ ਉਹ ਤੋਂ ਵੀ ਡਰ ਮੰਨਦੇ ਸੀ ਵੱਡਾ ਭਰਾ ਆ ਗਿਆ ਯਾਰ, ਗੁੱਸੇ ਗਿਲੇ ਹੋਏਗਾ, ਚਲੋ ਆਪਣੇ ਕੰਮੀ ਲੱਗੇ।
ਹੂੰ ਹੂੰ। ਉਹਦੇ ਤੋਂ ਵੀ ਡਰਦੇ। ਹਾਂ
ਇਸ ਤਰ੍ਹਾਂ ਦਾ।
ਹਾਂ।
ਉਦੋਂ ਤਾਂ ਸਕੂਲ ਜਾਂਦੇ ਸੀਗੇ, ਜਿਹੜੇ ਟੀਚਰ ਸੀਗੇ ਉਹ ਪੇਰੈਂਟਸਾਂ ਵਾਂਗੂ ਹੀ ਝਿੜਕਦੇ ਸੀਗੇ, ਤੇ ਜਿਹੜੇ ਪੇਰੈਂਟਸ ਹੁੰਦੇ ਸੀ ਉਹ ਵੀ ਰਿਸਪੈਕਟ ਕਰਦੇ ਸੀ ਵੀ ਟੀਚਰ ਨੇ ਕੁੱਟਤਾ ਮਾਰਤਾ ਕੋਈ ਗੱਲ ਨੀ, ਚੰਗਾ ਇਹਦੀ ਗਲਤੀ ਹੋਵੇਗੀ, ਹੈ ਨਾ।
ਹੂੰ ਹੂੰ।
ਅੱਜ ਕੱਲ੍ਹ ਤੇ ਹੱਥ ਨਹੀਂ ਲਾ ਕੇ ਰਾਜੀ ਕੋਈ।
ਸਭ ਇਕੱਠੇ ਬੈਠਦੇ ਹੁੰਦੇ ਤੇ ਖਾਂਦੇ ਪੀਂਦੇ ਹੁੰਦੇ ਤੇ ਅੱਜ ਕੱਲ੍ਹ ਵਕਤ ਹੈ ਨਹੀਂ ਇਕੱਠੇ ਬੈਠਣ ਦਾ।
ਹਾਂ। ਵਾਲ ਬੜੇ ਖਤਰਨਾਕ ਕੀਤੇ ਯਾਰ, ਗਲ 'ਚ ਚੇਨਾ ਚੂਨਾ ਪਾਈਆਂ ਫਿਰਦਾ।
ਬਈ ਐਵੇਂ ਹੀ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪਿੰਡੋਂ ਪਿੰਡ ਤੇ ਮੈਂ ਅਜੇ ਬੇਲਾ। ਜਦੋਂ ਅਸੀਂ ਲੋਕਾਂ ਦੇ ਕੋਲ ਜਾ ਕੇ ਮਿਲਦੇ ਹਾਂ ਤਾਂ ਉਹਨਾਂ ਦੇ ਕੁਛ ਜਜ਼ਬਾਤਾਂ ਦੇ ਬਾਰੇ ਪਤਾ ਲੱਗਦਾ ਹੈ, ਉਹਨਾਂ ਦੇ ਖਿਆਲਾਂ ਦੇ ਬਾਰੇ ਪਤਾ ਲੱਗਦਾ ਹੈ, ਉਹਨਾਂ ਦੀ ਜ਼ਿੰਦਗੀ ਦੇ ਬਾਰੇ ਪਤਾ ਲੱਗਦਾ ਹੈ। ਪਿੰਡਾਂ ਦੇ ਵਿੱਚ ਅਕਸਰ ਇਹ ਗੱਲ ਹੁੰਦੀ ਹੈ ਕਿ ਜਿਹੜੇ ਰਿਸ਼ਤੇ ਹੁੰਦੇ ਨੇ ਉਹਨਾਂ ਦੀ ਬੜੀ ਅਹਿਮੀਅਤ ਹੁੰਦੀ ਆ, ਚਾਹੇ ਉਹ ਫਿਰ ਤੁਹਾਡਾ ਪਿਓ ਪੁੱਤ ਦਾ ਰਿਸ਼ਤਾ ਹੋਵੇ, ਤੁਹਾਡੀ ਦੋਸਤ ਦੇ ਨਾਲ ਤੁਹਾਡੀ ਯਾਰੀ ਹੋਵੇ, ਦੋਸਤੀ ਹੋਵੇ, ਤੇ ਉਹਨੂੰ ਬੜੀ ਅਹਿਮੀਅਤ ਦਿੰਦੇ ਨੇ ਸਾਡੇ ਪਿੰਡਾਂ ਦੇ ਲੋਕ, ਸਾਡੇ ਪੰਜਾਬ ਦੇ ਲੋਕ।
ਬਾਕੀ ਰਿਸ਼ਤਿਆਂ ਦੀ ਅਹਿਮੀਅਤ ਬਹੁਤ ਜ਼ਿਆਦਾ ਹੁੰਦੀ ਆ ਜਿੱਥੇ ਵੀ ਚੱਲ ਜਾਈਏ, ਪਰ ਜਦੋਂ ਗੱਲ ਯਾਰੀ ਦੀ ਆ ਜਾਏ ਤਾਂ ਇੱਕ ਦੋਸਤ ਮੁੰਡਿਆਂ ਦੀ ਯਾਰੀ ਲਾ ਲਓ, ਉਹ ਇੱਕ ਅਲੱਗ ਲੈਵਲ ਦੀ ਹੋ ਜਾਂਦੀ ਹੈ। ਇੱਕ ਬੜੇ ਹੀ ਸੁੱਝੇ ਹੋਏ ਲੋਕ ਅੰਕਲ ਮੇਰੇ ਨਾਲ ਬੈਠੇ ਹੋਏ ਨੇ। ਜਦੋਂ ਮੈਂ ਉਹਨਾਂ ਨੂੰ ਮਿਲਿਆ ਸੀਗਾ ਤੇ ਪਹਿਲੀ ਵਾਰੀ, ਤੇ ਉਦੋਂ ਉਹਨਾਂ ਦੀ ਯਾਰੀ ਦੇ ਬਾਰੇ ਗੱਲਾਂ ਚੱਲੀਆਂ ਸੀਗੀਆਂ। ਅੱਜ ਇਹਨਾਂ ਦਾ ਆਪਾਂ ਫਿਰ ਤੋਂ ਸਵਾਗਤ ਕਰਦੇ ਹਾਂ ਸਾਡੇ ਸ਼ੋਅ ਦੇ ਵਿੱਚ ਤੇ ਇਹਨਾਂ ਤੋਂ ਅੱਗੇ ਪੁੱਛਦੇ ਹਾਂ, ਇਹਨਾਂ ਦੀ ਜ਼ਿੰਦਗੀ ਦੇ ਉੱਤੇ ਹੋਰ ਬਰੀਕੀ ਦੇ ਨਾਲ ਝਾਤ ਮਾਰਾਂਗੇ। ਅੰਕਲ, ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਠੀਕ ਹੋ ਜੀ ਤੁਸੀਂ?
ਹਾਂਜੀ, ਕਿਰਪਾ ਮਹਾਰਾਜ ਦੀ।
ਜਦੋਂ ਆਪਾਂ ਪਿਛਲੀ ਵਾਰੀ ਮਿਲੇ ਸੀ ਜੀ ਅੰਕਲ ਜੀ, ਉਦੋਂ ਦੋਸਤ ਬਾਰੇ ਤੁਹਾਡੇ ਗੱਲ ਹੋਈ ਸੀਗੀ ਜੋ ਹੁਣ ਦੁਨੀਆ ਦੇ ਵਿੱਚ ਨਹੀਂ ਹੈਗੇ।
ਜੀ
ਉਹ ਵੀਡੀਓ ਵੇਖੀ ਸੀਗੀ ਤੇ ਉਹ ਲੱਗਦਾ ਸੀਗਾ ਯਾਦ ਆਏ ਸੀਗੇ ਇੱਕ ਵਾਰ ਦੁਬਾਰਾ ਉਹਨਾਂ ਦੇ ਘਰਦਿਆਂ ਨੂੰ ਜਦੋਂ ਦਿਖਾਏ।
ਬਹੁਤ, ਹਾਂਜੀ, ਬਹੁਤ ਜ਼ਿਆਦਾ ਜੀ, ਕਿਉਂਕਿ ਮੇਰੇ ਨਾਲ ਹੀ ਹੈ, ਮੇਰੇ ਪਰਿਵਾਰ ਦੇ ਨਾਲ ਹੀ ਪੰਜ ਚਾਰ ਮਕਾਨ ਛੱਡ ਕੇ ਹੈ ਤੇ ਅਸੀਂ ਇਕੱਠੇ ਪੜ੍ਹੇ ਸੀਗੇ। ਉਹ ਤੇ ਹੁੰਦਾ ਤਾਂ ਹੈਗਾ ਨਾ, ਦੇਖੋ ਪਿਆਰ ਤਾਂ ਪਿਆਰ ਹੀ ਹੈ।
ਹੂੰ
ਜਿੱਥੇ ਵੀ ਜਾਣਾ ਆਉਣਾ, ਇਕੱਠੇ ਜਾਣਾ, ਇਕੱਠੇ ਬਹਿਣਾ।
ਹੂੰ
ਤੇ ਪਹਿਲਾਂ ਵੀ ਗੱਲ ਹੋਈ ਸੀ ਵੀ ਛੱਪੜ ਦੇ ਵਿੱਚ ਨਹਾਏ ਸੀ ਅਸੀਂ, ਉਹ ਛੱਪੜ ਵੀ ਦੇਖਿਆ, ਬਿਲਕੁਲ ਸਾਫ਼ ਪਾਣੀ ਹੁੰਦਾ ਸੀਗਾ ਉਦੋਂ।
ਹੂੰ ਹੂੰ
ਹੁਣ ਤਾਂ ਛੱਪੜਾਂ ਦਾ ਹੀ ਬੁਰਾ ਹਾਲ ਹੋਇਆ ਪਿਆ ਜੀ। ਠੀਕ ਹੈ ਜੀ।
ਹੂੰ। ਪਿੰਡਾਂ ਦਾ ਮਾਹੌਲ ਜਦੋਂ ਪਹਿਲਾਂ ਦਾ ਹੁੰਦਾ ਸੀਗਾ ਤੇ ਉਦੋਂ ਕਿਹੋ ਜਿਹਾ ਹੁੰਦਾ ਸੀ, ਹੁਣ ਕਿੰਨਾ ਕੁ ਬਦਲਾਵ ਆ ਗਿਆ ਉਹਨਾਂ ਦੇ ਵਿੱਚ?
ਹੁਣ ਤਾਂ ਬਹੁਤ ਬਦਲਾਅ ਆ ਗਿਆ ਜੀ ਸਮੇਂ ਦੇ ਹਿਸਾਬ ਨਾਲ ਨਾ। ਦੇਖੋ ਪਹਿਲਾਂ ਜਿਹੜਾ ਹੁੰਦਾ ਸੀਗਾ, ਜੇ ਪੰਜ ਬੰਦੇ ਇਕੱਠੇ ਖੜੇ ਆ, ਪਿਆਰ ਦੀ ਗੱਲ ਕਰਨੀ, ਹੁਣ ਤਾਂ ਕੋਈ ਖੜਦਾ ਹੀ ਨਹੀਂਗਾ, ਨਾ ਕਿਸੇ ਕੋਲ ਸਮਾਂ ਹੈਗਾ।
ਹੂੰ ਹੂੰ
ਪਰ ਜੇ ਖੜੋਗੇ ਤਾਂ ਉੱਥੇ ਤਕਰਾਰ ਹੋਏ ਹੀ ਹੋਏਗਾ, ਕਿਉਂਕਿ ਸਮਾਂ ਬਹੁਤ ਜ਼ਿਆਦਾ ਤੇਜ਼ੀ ਨਾਲ ਬਦਲਦਾ ਜਾ ਰਿਹਾ। ਉਹ ਪਹਿਲਾਂ ਵਾਲੇ ਪਿਆਰ, ਇੱਕ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਪਹਿਲਾਂ ਜਿਹੜਾ ਸੀ ਨਾ, ਮੈਂ ਮਿਸਤਰੀ ਦਾ ਕੰਮ ਕਰਦਾ ਸੀਗਾ ਜੀ 1970 ਦੇ ਵਿੱਚ ਜੀ।
ਹੂੰ ਹੂੰ ਹੂੰ
ਅਸੀਂ 70 ਦੇ ਵਿੱਚ ਜਦੋਂ ਚੱਲੇ ਆ ਜਲਾਲਪੁਰ ਤੋਂ, ਮੈਂ ਯੂਨੀਵਰਸਿਟੀ ਦੇ ਵਿੱਚ ਕੰਮ ਕਰਨ ਵਾਸਤੇ ਆਉਂਦੇ ਸੀਗੇ ਤੇ ਆਉਂਦੇ ਆਉਂਦੇ ਅਸੀਂ ਨਾ ਰਾਹ 'ਚ ਸਾਡੇ ਨਹਿਰ ਪੈਂਦੀ ਹੈ ਇੱਕ, ਨਹਿਰ 'ਤੇ ਬਹਿ ਜਾਣਾ।
ਹੂੰ
ਉੱਥੇ ਅਸੀਂ 10-15 ਮਿਸਤਰੀ ਇਕੱਠੇ ਹੋ ਕੇ ਬਹਿ ਜਾਣਾ, ਇਕੱਠੇ ਗੱਲਾਂ ਕਰਦੇ ਆਉਣਾ ਸਾਈਕਲਾਂ 'ਤੇ, ਤੇ ਯੂਨੀਵਰਸਿਟੀ ਦੇ ਵਿੱਚ ਆ ਕੇ ਆਪਣਾ ਟਾਈਮ ਡਿਊਟੀ 8 ਵਜੇ ਤੋਂ 5 ਵਜੇ ਤੱਕ ਕਰਨੀ, ਇਕੱਠੇ ਹੀ ਜਾਣਾ।
ਹੂੰ ਹੂੰ ਹੂੰ
ਦੁਪਹਿਰ ਦਾ ਖਾਣਾ ਅਸੀਂ ਇਕੱਠੇ ਬੈਠ ਕੇ ਖਾਣਾ, ਠੀਕ ਹੈ, ਚਾਹ ਵੀ ਇਕੱਠੇ ਬਣਾਉਣੀ।
ਹੂੰ।
ਪਰ ਅੱਜ ਕੱਲ੍ਹ ਕਿਸੇ ਕੋਲ ਨਾ ਤਾਂ ਖੜ੍ਹਨ ਦਾ ਟਾਈਮ ਹੈ, ਨਾ ਕਿਸੇ ਕੋਲ ਬੈਠਣ ਦਾ ਟਾਈਮ ਹੈ। ਮੋਟਰਸਾਈਕਲ ਦੇ ਆਏ ਹਾਏ ਹਾਏ ਹੈਲੋ ਹੈਲੋ ਬਸ ਆਹ ਰਹਿ ਗਿਆ, ਕਿਉਂਕਿ ਪਹਿਲਾਂ ਵਾਲਾ ਪਿਆਰ ਰਿਹਾ ਹੀ ਨਹੀਂ ਨਾ ਗਾ। ਅਸੀਂ ਤਾਂ ਦੇਖਿਆ ਸਾਰਾ ਹਿਸਾਬ ਕਿਤਾਬ ਲਾ ਕੇ ਤੇ ਇਕੱਠੇ ਜਾਣਾ, ਇਕੱਠੇ ਆਉਣਾ, ਉਹ ਪਹਿਲਾਂ ਵਾਲੀ ਗੱਲ ਕਿੱਥੇ ਹੈ ਹੁਣ?
ਰਿਸ਼ਤਿਆਂ ਦੇ ਵਿੱਚ ਕਿੰਨੀ ਕੁ ਖਟਾਸ ਆ ਗਈ ਬਾਈ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਖਟਾਸ ਆ ਗਈ, ਕਿਉਂਕਿ ਹੁਣ ਇੱਕ ਤਾਂ ਮੋਬਾਇਲ ਨੇ ਜ਼ਿਆਦਾ ਜਿਹੜਾ ਦੇਖੋ ਨਾ, ਬੱਚਿਆਂ ਕੋਲ ਹਰ ਇੱਕ ਕੋਲ ਮੋਬਾਇਲ ਹੈ, ਮੋਬਾਇਲ ਨੇ ਬਹੁਤ ਕੰਮ ਖਰਾਬ ਕਰ ਰੱਖਿਆ।
ਹੂੰ ਹੂੰ
ਕਿਉਂਕਿ ਤੁਸੀਂ ਪਰਿਵਾਰ 'ਚ ਜਿੱਥੇ ਕਿਤੇ ਰਿਸ਼ਤੇਦਾਰੀ ਵੀ ਜਾਂਦੇ ਹੋ, ਅਗਲਾ ਮੋਬਾਇਲ ਲੈ ਕੇ ਬਹਿ ਜਾਂਦਾ, ਰਿਸ਼ਤੇਦਾਰ ਬੈਠਾ ਦੇਖੀ ਜਾਂਦਾ, ਮੇਰੇ ਨਾਲ ਗੱਲ ਕਰੇਗਾ।
ਹੂੰ।
ਮੋਬਾਇਲਾਂ ਨੇ ਤਾਂ ਇੱਕ ਦੇਖੋ ਬਣਾਇਆ ਸੀਗਾ ਸਹੂਲਤ ਵਾਸਤੇ, ਪਰ ਇਹਦਾ ਨਜਾਇਜ਼ ਫਾਇਦਾ ਬਹੁਤ ਉਠਾਏ ਤੇ ਜੇ ਹੋਣਾ ਨਹੀਂ ਚਾਹੀਦਾ।
ਤੁਸੀਂ ਸਾਡਾ ਸ਼ੋਅ ਕਿੰਨਾ ਕੁ ਵਧੀਆ ਲੱਗਦਾ ਤੁਹਾਨੂੰ?
ਇਹ ਬਹੁਤ ਵਧੀਆ ਲੱਗਿਆ, ਮੈਂ ਦੇਖਿਆ ਸੀ ਉਦੋਂ ਤੇ ਬਹੁਤ।
ਸਾਰਾ ਵੇਖਿਆ ਸੀਗਾ ਜੀ ਤੁਸੀਂ?
ਹਾਂ, ਇਹ ਸਾਰਾ ਦੇਖਿਆ ਸੀ।
ਅੱਖਾਂ ਅੱਜ ਤੋਂ ਹੀ ਮੁੱਛਾਂ ਮੱਛਾਂ ਐਨ ਚਾੜੀਆਂ ਪਈਆਂ ਨੇ ਜੀ।
ਚਲੋ ਤਾਂ ਫਿਰ ਮਾੜਾ ਜਾਣਾ ਸੀ ਕਿਤੇ ਵਿਆਹ ਸ਼ਾਦੀ, ਇਸੇ ਕਰਕੇ ਵਿਆਹ ਸ਼ਾਦੀ 12 ਕੁ ਵਜੇ ਜਾਣਾ ਸੀਗਾ।
ਅੱਛਾ। ਅੱਛਾ, ਆਂਟੀ ਜੀ ਕਿਵੇਂ, ਠੀਕ ਨੇ ਜੀ?
ਠੀਕ ਹੈ ਜੀ, ਵਧੀਆ ਜੀ।
ਉਹ ਕਰ ਰਹੇ ਵਿਆਹ ਦੀ ਤਿਆਰੀ ਆ?
ਹਾਂ, ਹਾਂਜੀ ਹਾਂ
ਉਹਨਾਂ ਪਹਿਲਾਂ ਹੀ ਛੱਡ ਆਏ, ਤੂੰ ਤਿਆਰ ਹੋ ਲਾ, 12 ਵਜੇ ਤੱਕ ਤੇਰੇ ਕੋਲ ਖੁੱਲਾ ਟਾਈਮ ਆ।
ਵੀ ਮੈਂ ਆ ਜਾਣਾ ਬਸ ਜੀ, ਬਸ ਜੀ, ਬਸ।
ਸਰ ਨਾ ਇੱਕ ਗੱਲ ਦੱਸੋ ਮੈਨੂੰ, ਜਿੱਦਾਂ ਅੱਜ ਕੱਲ੍ਹ ਦੇ ਮੁੰਡੇ ਕਹਿੰਦੇ ਨੇ ਵੀ ਕੁੜੀਆਂ ਤਿਆਰ ਹੋਣ ਨੂੰ ਬੜਾ ਟਾਈਮ ਲਾਉਂਦੀਆਂ, ਪਹਿਲਾਂ ਦੇ ਸਮੇਂ ਦੇ ਵਿੱਚ ਵੀ ਆਹੀ ਗੱਲ ਹੁੰਦੀ ਸੀ?
ਨਹੀਂ, ਪਹਿਲਾਂ ਬਹੁਤ ਸਮਾਂ ਘੱਟ ਸੀਗਾ ਜੀ।
ਅੱਛਾ।
ਪਹਿਲਾਂ ਤਾਂ ਇਹ ਹੈ ਵੀ ਆਪਣਾ ਅੱਧਾ ਪੌਣਾ ਘੰਟੇ ਦੇ ਵਿੱਚ ਨਾਲ ਨਾਲ ਤਿਆਰ ਹੋਣੇ, ਕੱਪੜੇ ਪਾਉਣੇ ਸੀ। ਹੁਣ ਤਾਂ ਆਹ ਹਿਸਾਬ ਕਿਤਾਬ ਵੀ ਹੋਰ ਬਣ ਗਏ ਬੱਚਿਆਂ ਦੇ, ਕਿਉਂਕਿ ਮਹਿੰਦੀ ਲਵਾਉਣੀ, ਆਹ ਕਰਨਾ, ਉਹ ਕਰਨਾ, ਸ਼ਿੰਗਾਰ ਕਰਨਾ, ਮੇਕਅਪ ਕਰਨਾ।
ਹਾਂ, ਮੇਕਅਪ ਮੂਕਅਪ ਕਰਾਉਣਾ।
ਹੁਣ ਤਾਂ ਹਿਸਾਬ ਕਿਤਾਬ ਵੀ ਕੁਛ ਅਲੱਗ ਜਿਹਾ ਹੀ ਹੋ ਗਿਆ, ਪਹਿਲਾਂ ਵਰਗਾ ਤਾਂ ਕੋਈ ਨਾ।
ਹੁਣ ਫਿਰ ਆਂਟੀ ਜੀ ਛੇਤੀ ਤਿਆਰ ਹੋ ਜਾਂਦੇ ਜਾਂ ਉਹ ਵੀ ਟਾਈਮ ਲਾਉਂਦੇ ਨੇ?
ਉਹ ਤਾਂ 15-20 ਮਿੰਟ ਤਿਆਰ ਬਸ ਜੀ, ਜ਼ਿਆਦਾ ਟਾਈਮ ਨਹੀਂ ਲੱਗਦਾ।
ਅੱਛਾ ਜੀ, ਵਧੀਆ ਵਾ, ਉਹਨਾਂ ਦੇ ਨਾਲ ਵਧੀਆ ਜ਼ਿੰਦਗੀ ਲੰਘ ਰਹੀ।
ਉਹ ਕਿਰਪਾ ਮਹਾਰਾਜ ਦੀ। ਮੈਂ ਤਾਂ
ਕੀ ਕੀ ਕਹੋਗੇ ਆਂਟੀ ਜੀ ਨੂੰ ਜੇ ਸਾਡੇ ਕੈਮਰੇ ਰਾਹੀਂ ਕਹਿਣਾ ਹੋਵੇ?
ਅਸੀਂ ਤਾਂ ਕੀ ਕਹਿਣਾ, ਚਲ।
ਵੀ ਵਧੀਆ ਚੱਲਦੀ ਜ਼ਿੰਦਗੀ।
ਹਾਂ, ਵਧੀਆ ਚੱਲ ਰਹੀ ਹੈ। ਦੇਖੋ ਜੀ, ਹੁਣ ਤੱਕ ਜਿਵੇਂ ਵੀ ਨਿਭੀ ਹੈ ਨਾ, ਬਹੁਤ ਵਧੀਆ ਨਿਭੀ ਹੈ। ਮੈਂ ਤਾਂ ਪਰਮਾਤਮਾ ਕਹਿੰਦਾ ਇਹ ਜੋੜੀਆਂ ਸਭ ਨੂੰ ਦੇਵੇ।
ਅੱਛਾ ਜੀ।
ਠੀਕ ਹੈ।
ਹੁਣ ਜਾਂਦੇ ਜਾਂਦੇ ਸਾਡੇ ਸ਼ੋਅ ਦੇ ਰਾਹੀਂ ਸਾਰੇ ਦਰਸ਼ਕਾਂ ਨੂੰ ਸਾਡਿਆਂ ਨੂੰ ਕੀ ਸੁਨੇਹਾ ਦਵੋਗੇ ਜੀ?
ਜੋ ਕੁਛ ਦੇਖੋ ਜੀ, ਪਿਆਰ ਨਾਲ ਰਹੋ, ਇਸ ਤੋਂ ਵੱਡੀ ਕੋਈ ਦੌਲਤ ਨਹੀਂ ਹੈਗੀ ਜ਼ਿੰਦਗੀ 'ਚ। ਠੀਕ ਹੈ, ਹਰ ਇੱਕ ਦਾ ਸਤਿਕਾਰ ਕਰੋ, ਬੜਿਆਂ ਦਾ ਸਤਿਕਾਰ ਕਰੋ ਤੇ ਬਾਕੀ ਹਾਂ, ਛੋਟਿਆਂ ਨੂੰ ਪਿਆਰ ਕਰੋ, ਮਹਾਰਾਜ ਦੇ ਲੜ ਲੱਗੋ, ਗੁਰੂ ਗ੍ਰੰਥ ਸਾਹਿਬ ਜੀ ਲੜ ਲੱਗੋ, ਇੰਨੀ ਬੇੜਾ ਪਾਰ ਕਰਨਾ।
ਜੀ। ਛੋਟਿਆਂ ਨੂੰ ਪਿਆਰ ਕਰੋ। ਹਾਂ
ਠੀਕ ਹੈ, ਹੋਰ ਇਸ ਤੋਂ ਉੱਪਰ ਕੁਛ ਨਹੀਂ ਹੈਗਾ ਜ਼ਿੰਦਗੀ 'ਚ। ਇੱਕੋ ਚੀਜ਼ ਕੀ ਹੈ ਵੀ ਗੁਰੂ ਗ੍ਰੰਥ ਸਾਹਿਬ ਤੋਂ ਉੱਪਰ ਕੁਛ ਨਹੀਂ ਹੈਗਾ, ਸੱਚਾਈ ਔਰ ਸਫਾਈ।
ਜੀ, thank you, ਮਿਹਰਬਾਨੀ।
Waheguru ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਜੀ, ਆਪਾਂ ਅੱਗੇ ਵੱਲ ਨੂੰ ਵੱਧਦੇ ਹਾਂ, ਪਿੰਡ ਵੱਲ ਨੂੰ ਚੱਲਦੇ ਹਾਂ, ਪਿੰਡ ਵਿਖਾਵਾਂਗੇ ਅੱਜ ਫਿਰ ਤੁਹਾਨੂੰ। ਪਿੰਡੋਂ ਪਿੰਡ ਸ਼ੋਅ ਸ਼ੇਖੂਪੁਰ ਵੱਲ ਘੁੰਮਦੇ ਫਿਰਦੇ ਹੀ ਅੰਕਲ ਮਿਲੇ ਨੇ, ਆਪਾਂ ਅੰਕਲ ਨੂੰ ਪੁੱਛਦੇ ਹਾਂ। ਅੰਕਲ, ਕੀ ਨਾਮ ਹੈ ਤੁਹਾਡਾ ਜੀ?
ਅਜੈਬ ਸਿੰਘ ਹੈ ਜੀ।
ਅਜੈਬ ਸਿੰਘ ਜੀ। ਤੁਸੀਂ ਜੱਦੀ ਇੱਥੇ ਰਹਿ ਰਹੇ ਹੋ ਜਾਂ ਪਹਿਲਾਂ ਕਿਤੇ ਹੋਰ ਰਹਿੰਦੇ ਸੀਗੇ?
ਪਹਿਲਾਂ ਕਿਤੇ ਹੋਰ ਪਾਸੇ ਰਹਿੰਦੇ ਸੀਗੇ ਜੀ।
ਕਿੱਥੇ ਰਹਿੰਦੇ ਹੁੰਦੇ ਸੀਗੇ ਜੀ?
ਪਹਿਲਾਂ ਸਰਵਿਸ ਕਰਦੇ ਸੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਬ੍ਰਾਂਚ ਤਲਵੰਡੀ ਸਾਬੋ।
ਅੱਛਾ, ਤਲਵੰਡੀ ਸਾਬੋ ਜੀ।
ਹਾਂਜੀ, ਉਸ ਤੋਂ ਬਾਅਦ
ਹਾਂਜੀ, ਕਿੰਨੇ ਸਮੇਂ ਬਾਅਦ ਇੱਥੇ ਆਏ ਜੀ?
ਉੱਥੇ ਅਸੀਂ ਰਹੇ 10-12 ਸਾਲ ਤੇ ਉਸ ਤੋਂ ਬਾਅਦ ਫਿਰ ਅਸੀਂ ਇੱਥੇ 2003 ਤੋਂ ਇੱਥੇ ਰਹਿ ਰਹੇ ਹਾਂ।
ਹਾਂਜੀ। ਅੱਛਾ ਜੀ, ਕੀ ਕੰਮ ਕਰਦੇ ਹੁੰਦੇ ਹੋ ਜੀ ਤੁਸੀਂ?
ਕੰਮ ਇਸੇ ਮੈਂ ਪੰਜਾਬੀ ਯੂਨੀਵਰਸਿਟੀ ਰਿਟਾਇਰਡ ਹਾਂ as a superintendent.
ਅੱਛਾ, professor, Okay, superintendent retired ਹੋ ਜੀ।
ਹਾਂ, ਤੇ ਅੱਜ ਕੱਲ੍ਹ ਆਪਣੀ ਆਹ ਕਰਿਆਨੇ ਦੀ ਦੁਕਾਨ ਕੀਤੀ ਹੈ ਤੇ ਬਸ ਇੱਥੇ ਮਸਤੀ ਮਾਰੀ ਦੀ ਬੈਠ ਕੇ, ਜੇ ਜਾਂਦੇ ਆਂਦੇ ਮਿੱਤਰ ਪਿਆਰਾਂ ਨੂੰ ਮਿਲੀਦਾ ਬਸ।
ਅੱਛਾ ਜੀ। ਹਾਂਜੀ। ਕਿ ਇੱਕ ਗੱਲ ਮੈਂ ਪਿੱਛੇ ਗੱਲ ਕਰ ਰਿਹਾ ਸੀਗਾ ਅੰਕਲ ਹੋਰਾਂ ਦੇ ਨਾਲ, ਉਹ ਕਹਿੰਦੇ ਵੀ ਜਿਹੜੀ ਪਹਿਲਾਂ ਵਾਲੀ ਸਾਡੀ ਯਾਰੀ ਦੋਸਤੀ ਹੁੰਦੀ ਸੀ ਉਹ ਅਲੱਗ ਹੀ ਹੁੰਦੀ ਸੀ, ਇੱਕ ਅਲੱਗ ਹੀ ਮੋਹ ਪਿਆਰ ਹੁੰਦਾ ਸੀਗਾ, ਅਲੱਗ ਹੀ ਰਿਸ਼ਤਿਆਂ ਲਈ ਪਿਆਰ ਹੁੰਦਾ ਸੀਗਾ। ਅੱਜ ਕੱਲ੍ਹ ਦੀ ਯਾਰੀ ਤੇ ਪਹਿਲਾਂ ਵਾਲੀ ਯਾਰੀ ਦੇ ਵਿੱਚ ਕਿੰਨਾ ਕੁ ਫਰਕ ਆ ਗਿਆ ਬਾਈ?
ਬਹੁਤ ਜ਼ਿਆਦਾ ਫਰਕ ਆ ਗਿਆ। ਪਹਿਲਾਂ ਤਾਂ ਇਸ ਤਰ੍ਹਾਂ ਹੁੰਦਾ ਸੀਗਾ, ਸਾਰੇ ਇਕੱਠੇ ਪਿੰਡਾਂ 'ਚ ਰਹਿੰਦੇ ਸੀਗੇ, ਬਹਿੰਦੇ ਸੀਗੇ ਤੇ ਸਵੇਰੇ ਉੱਠ ਕੇ ਦਾਤਣ ਕੁਰਲੂ ਖੇਤਾਂ 'ਚ ਜਾਂਦੇ ਸੀਗੇ ਤੇ ਇੱਥੇ ਬਾਹਰ ਮੇਲ ਜੋਲ ਹੁੰਦਾ ਸੀਗਾ, ਗੱਲਾਂ ਬਾਤਾਂ ਕਰਦੇ ਸੀਗੇ ਤੇ ਬਾਕੀ ਬ੍ਰੇਕਫਾਸਟ ਲੰਚ ਕਰਕੇ ਤੇ ਫਿਰ ਖੇਤਾਂ 'ਚ ਕੰਮ ਕਰੀਦਾ ਸੀਗਾ ਤੇ ਖੇਤਾਂ 'ਚ ਸਾਰੇ ਇਕੱਠੇ ਰਹਿੰਦੇ ਸੀਗੇ ਤੇ ਜੁਆਇੰਟ ਫੈਮਿਲੀਆਂ ਹੁੰਦੀ ਸੀਗੀਆਂ, ਚਾਚੇ ਤਾਏ ਨਾਲ ਇਕੱਠੇ ਰਹਿੰਦੇ ਸੀਗੇ, ਭੈਣ ਭਰਾ।
ਹਾਂਜੀ। ਹਾਂ। ਹਾਂਜੀ। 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 ਹਾਂਜੀ।
ਤੇ ਹੁਣ ਤਾਂ ਇੰਨਾ ਫਰਕ ਪੈ ਗਿਆ ਵੀ ਘਰ ਘਰ ਦੇ ਵਿੱਚ ਬੈਠ ਕੇ ਵੀ ਬੰਦੇ ਰਾਜੀ ਨਹੀਂ ਹੈਗੇ, ਬੱਚੇ ਆਪਣੇ ਰਸਤੇ ਨੂੰ ਆ।
ਅਜੋਕਾ ਸਮਾਂ ਆ ਗਿਆ ਇੱਕ ਤੇ ਹੀ ਉਹਦੇ ਕਰਕੇ ਚਲੋ ਕੰਮਾਂ ਕਾਰਾਂ ਵਾਸਤੇ ਬਾਹਰ ਵੀ ਨਿਕਲਣਾ ਪੈਂਦਾ। ਜਦੋਂ ਹੁਣ ਮੈਂ ਤੁਹਾਨੂੰ ਪਿਛਲੇ ਸਮੇਂ ਦੀਆਂ ਤੁਹਾਡੀਆਂ ਗੱਲਾਂ ਪੁੱਛ ਰਿਹਾ ਤੇ ਤੁਹਾਡੇ ਚਿਹਰੇ ਦੇ ਉੱਤੇ ਇੱਕ ਅਲੱਗ ਨੂਰ ਜਿਹਾ ਆਇਆ ਪਿਆ। ਕਦੇ ਅੱਖਾਂ ਬੰਦ ਹੁੰਦੀਆਂ ਨੇ ਜਦੋਂ ਉਹ ਸਮਾਂ ਯਾਦ ਕਰਕੇ, ਫਿਰ ਉਹ ਕਿਵੇਂ ਦਾ ਮਹਿਸੂਸ ਹੁੰਦਾ ਜੀ?
ਬਸ ਇੱਕ ਤਰ੍ਹਾਂ ਨਾਲ ਕਾਫੀ ਤਰ੍ਹਾਂ ਦੀ, ਜਿਵੇਂ ਕਿ ਅੱਜ ਕੱਲ੍ਹ ਦਾ ਘੁੱਟਣ ਵਾਲੀ ਗੱਲ ਚੱਲੀ ਵੀ ਆ ਵੀ ਇਕੱਲੇ ਜਿਹੇ ਰਹਿੰਦੇ ਨੇ ਤੇ ਸਾਥ ਘੱਟ ਬੈਠਦੇ ਨੇ, ਜਿਹੜੇ ਆਂਢੀ ਗੁਆਂਢੀ ਉਹ ਵੀ ਘੱਟੇ ਨਿਕਲਦੇ ਨੇ ਬਾਹਰ, ਆਪਣੇ ਆਪਣੇ ਘਰਾਂ 'ਚ ਬਹਿੰਦੇ ਨੇ ਤੇ ਇਸ ਤਰ੍ਹਾਂ ਦਾ ਵਿਹਾਰ ਹੈਗਾ।
ਹੂੰ। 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 ਆਪਣੇ ਪਿੰਡਾਂ ਦੇ ਵਿੱਚ ਕੀ ਹੁੰਦਾ ਜੀ, ਇੱਕ ਦੇ ਘਰ ਸਬਜ਼ੀ ਬਣਨੀ, ਦਸਾਂ ਘਰਾਂ ਦੇ ਵਿੱਚ ਖੁਸ਼ਬੂ ਚਲੀ ਜਾਂਦੀ ਤੇ ਸਾਰੇ ਕੂਲੀਆਂ ਚੱਕ ਕੇ ਆ ਜਾਂਦੇ ਸੀਗੇ।
ਹਾਂ, ਉਹ ਚੱਲਦਾ ਸੀਗਾ ਪਹਿਲਾਂ, ਹੁਣ ਵੈਸੇ ਬਹੁਤ ਘੱਟ ਹੈਗਾ।
ਇੱਥੇ ਦਾ ਕਿਵੇਂ ਦਾ ਮਾਹੌਲ ਹੈ? ਹੂੰ। ਹੂੰ।
ਚੱਲਦਾ ਜ਼ਰੂਰ ਇੱਕ ਦੋ ਘਰਾਂ ਦੀਆਂ, ਦੋ ਚਾਰ ਜਿਹਨਾਂ ਮੇਰਾ ਸਰਦਾ ਨਹੀਂ, ਆਂਢ ਗੁਆਂਢ ਹੈਗਾ, ਵਾਕਈ ਇਹਨਾਂ ਗੱਲ ਵਰਤਣੀ ਹੈ, ਸਰਨਾ ਵੀ ਨਹੀਂ ਹੈਗਾ।
ਹੂੰ।
ਗੁਆਂਢ ਪਹਿਲਾਂ ਹੁੰਦਾ, ਜਿਵੇਂ ਰਿਸ਼ਤੇਦਾਰੀ ਬਾਅਦ ਚ ਆਉਂਦੀ ਆ, ਉਹ ਵੀ ਇਸ ਹਿਸਾਬ ਗੱਲ ਵਰਤੋਂ ਹੈਗੀ ਆ, ਜਾਣੀ ਕਿ ਬਹੁਤ ਘੱਟ ਹੈਗਾ ਤਾਲਮੇਲ ਜਨਤਾ ਦਾ, ਉਨਾ ਨਹੀਂ ਹੈਗਾ ਜਿੰਨਾ ਕਿ ਪਹਿਲਾਂ ਹੁੰਦਾ ਸੀਗਾ।
ਹੂੰ। ਹੂੰ। ਅੱਛਾ ਜੀ। ਅੱਛਾ ਜੀ।
ਇੰਨਾ
ਤੇ ਪੁਰਾਣੇ ਸਮੇਂ ਦੇ ਵਿੱਚ ਜਦੋਂ ਪਿੰਡਾਂ ਦੇ ਵਿੱਚ ਰਹਿੰਦੇ ਸੀ, ਇੱਕ ਮਾਪਿਓ ਦੀ ਘੂਰ ਹੁੰਦੀ ਸੀ ਬੱਚਿਆਂ ਨੂੰ, ਘੂਰ ਦੇ ਨਾਲ ਹੀ ਡਰ ਜਾਣਾ, ਉਹਨਾਂ ਨੇ ਛੱਡ ਦੇਣਾ।
ਕਿਆ ਬਾਤ।
ਤੇ ਕਿਤੇ ਨਾ ਕਿਤੇ ਪਿੰਡਾਂ ਦੇ ਵਿੱਚ ਅੱਜ ਵੀ ਇਹ ਗੱਲ ਹੈਗੀ ਬਾਈ। ਤੁਸੀਂ ਕੀ ਲੱਗਦਾ ਵੀ ਆਪਣੇ ਪਿੰਡ ਦੇ ਵਿੱਚ ਕਿਵੇਂ ਦਾ ਮਾਹੌਲ ਹੈ ਜੀ ਹੁਣ ਦੇ ਟਾਈਮ?
ਨਹੀਂ, ਕੁਛ ਤਾਂ ਹੈਗਾ, ਜਾਣੀ ਕਿ ਫਿਰ ਵੀ ਘੱਟ ਕਵਾਂਗਾ ਅੱਜ ਕਿ ਉਸ ਟਾਈਮ ਦੇ ਮਾਹੌਲ ਨਾਲ ਕੰਪੇਅਰ ਜੇ ਕਰੀਏ।
ਅੱਛਾ।
ਉਦੋਂ ਤਾਂ ਇਸ ਤਰ੍ਹਾਂ ਸੀਗਾ ਜੀ, ਪੇਰੈਂਟਸ ਤਾਂ ਇੱਕ ਪਾਸੇ ਰਹੇ, ਮੰਮੀ ਡੈਡੀ ਝਿੜਕਦੇ ਸੀਗੇ ਤੇ ਉਦੋਂ ਤਾਂ ਚਾਚੇ ਤਾਏ ਤੋਂ ਵੀ ਡਰਦੇ ਸੀਗੇ ਬੱਚੇ, ਤੇ ਈਵਨ ਕਿ ਜਿਹੜਾ ਵੱਡਾ ਭਰਾ ਹੁੰਦਾ ਸੀ ਉਹਦੀ ਵੀ ਰਿਸਪੈਕਟ ਕਰਦੇ ਸੀਗੇ ਬਹੁਤ ਜ਼ਿਆਦਾ, ਤੇ ਉਹ ਤੋਂ ਵੀ ਡਰ ਮੰਨਦੇ ਸੀ ਵੱਡਾ ਭਰਾ ਆ ਗਿਆ ਯਾਰ, ਗੁੱਸੇ ਗਿਲੇ ਹੋਏਗਾ, ਚਲੋ ਆਪਣੇ ਕੰਮੀ ਲੱਗੇ।
ਹੂੰ। ਹੂੰ। ਉਹਦੇ ਤੋਂ ਵੀ ਡਰਦੇ। ਹਾਂ।
ਇਸ ਤਰ੍ਹਾਂ ਦਾ।
ਹਾਂ, ਪਹਿਲਾਂ ਦੇ ਸਮਿਆਂ ਦੇ ਵਿੱਚ ਕੁੱਟ ਬੜੀ ਪੈਂਦੀ ਹੁੰਦੀ ਸੀਗੀ ਇੱਕ ਜੀ, ਤੇ ਅੱਜ ਘਟ ਗਈ ਉਹ ਕੁੱਟ ਦਾ ਕਿਵੇਂ ਦਾ ਲੱਗਦਾ ਜੀ?
ਕਿਆ ਬਾਤ ਹੈ। ਹੁਣ ਤਾਂ ਜੀ ਕੁੱਟ ਦਾ ਬਹੁਤ ਡਿਫਰੈਂਟ ਹੈਗਾ।
ਹਾਂਜੀ।
ਉਦੋਂ ਤਾਂ ਸਕੂਲ ਜਾਂਦੇ ਸੀਗੇ, ਤੇ ਜਿਹੜੇ ਟੀਚਰ ਸੀਗੇ ਉਹ ਪੇਰੈਂਟਸਾਂ ਵਾਂਗੂ ਹੀ ਝਿੜਕਦੇ ਸੀਗੇ, ਤੇ ਜਿਹੜੇ ਪੇਰੈਂਟਸ ਹੁੰਦੇ ਸੀ ਉਹ ਵੀ ਰਿਸਪੈਕਟ ਕਰਦੇ ਸੀ ਵੀ ਟੀਚਰ ਨੇ ਕੁੱਟਤਾ ਮਾਰਤਾ ਕੋਈ ਗੱਲ ਨੀ, ਚੰਗਾ ਇਹਦੀ ਗਲਤੀ ਹੋਵੇਗੀ, ਹੈ ਨਾ।
ਹੂੰ। ਹੂੰ।
ਅੱਜ ਕੱਲ੍ਹ ਤੇ ਹੱਥ ਨਹੀਂ ਲਾ ਕੇ ਰਾਜੀ ਕੋਈ।
ਹੂੰ।
ਤੇ ਮੰਮੀ ਡੈਡੀ ਵੀ ਜਦੋਂ ਕੋਈ ਸਕੂਲੇ ਬੁਲਾਉਂਦੇ ਸੀ ਟੀਚਰ, ਤਾਂ ਹੋ ਸਕਦਾ ਕਈ ਵਾਰੀ ਉਹ ਫੜ ਕੇ ਬੱਚੇ ਨੂੰ ਥੱਪੜ ਉੱਥੇ ਹੀ ਲਾ ਦਿੰਦੇ ਸੀਗੇ, ਤੇ ਅੱਜ ਕੱਲ੍ਹ ਤੇ ਨਹੀਂ।
ਹੂੰ। ਉਹ ਯਾਦ ਆਉਂਦਾ ਸੀ ਛੱਪੜਾਂ ਦੇ ਵਿੱਚ ਨਹਾਉਣਾ, ਮੱਝਾਂ ਦੇ ਉੱਤੇ ਉੱਪਰ ਚੜ ਜਾਣਾ।
ਉਹਦਾ ਬੜਾ ਉਹ ਅਲੱਗ ਜਿਹਾ ਸੀਗਾ ਜੀ ਸੁਭਾਅ। ਹੁਣ ਤੇ ਬਹੁਤ ਹੀ ਬਹੁਤ ਦੂਰ ਚੱਲ ਗਈ ਗੱਲ। ਉਦੋਂ ਛੱਪੜ ਹੁੰਦੇ ਸੀਗੇ, ਨਹਿਰਾਂ ਹੁੰਦੀ, ਛੋਟੇ ਕਸਬੇ ਹੁੰਦੇ ਸੀ, ਨਿਕਲਦੇ ਸੀ ਉੱਥੇ ਨਹਾਉਂਦੇ ਸੀਗੇ।
ਹੂੰ।
ਹੁਣ ਤੇ ਅੰਦਰਾਂ 'ਚ ਹੈਗਾ ਸਭ ਕੁਛ।
ਜੇ ਤੁਹਾਨੂੰ ਇੱਕ ਵਾਰ ਕਿਹਾ ਜਾਵੇ ਵੀ ਤੁਸੀਂ ਅੱਜ ਤੋਂ ਆਪਣੇ ਜਿਹੜੇ ਬਚਪਨ ਦੇ ਵਿੱਚ ਜਾ ਸਕਦੇ ਹੋ, ਵੀ 5-7 ਸਾਲ ਦੇ ਵਿੱਚ ਜਦੋਂ ਤੁਸੀਂ ਹੁੰਦੇ ਸੀਗੇ ਉਦੋਂ ਤੁਸੀਂ ਜਾ ਸਕਦੇ ਹੋ, ਤੇ ਸਭ ਤੋਂ ਪਹਿਲੀ ਚੀਜ਼ ਫਿਰ ਕੀ ਕਰੋਗੇ ਉਦੋਂ ਜਾ ਕੇ?
ਤੇ ਉਦੋਂ ਜਾ ਕੇ ਤਾਂ ਪਹਿਲਾਂ ਜਿਹੜਾ ਇਸ ਤਰ੍ਹਾਂ ਖੇਡਾਂ ਬੜੀਆਂ ਹੁੰਦੀ ਸੀ ਉਸ ਟਾਈਮ 'ਤੇ, ਜਿਵੇਂ ਕਬੱਡੀ ਖੇਡਣਾ ਹੈ ਜੀ, ਗੁੱਲੀ ਡੰਡਾ ਖੇਡਣਾ ਅਤੇ ਨੱਠਣਾ ਭੱਜਣਾ ਅਤੇ ਉੱਥੇ ਜਾਣਾ ਕਲਰਾਂ 'ਚ, ਜਿਵੇਂ ਕਲਰ ਹੁੰਦੇ ਸੀਗੇ ਉੱਥੇ ਖੇਡ, ਕਲਰ ਕਹਿੰਦੇ ਸੀ ਨਾ, ਕੱਚੇ ਮੈਦਾਨ ਹੁੰਦੇ ਸੀਗੇ ਬਾਹਰ, ਉੱਥੇ ਖੇਡਦੇ ਸੀਗੇ।
ਹੂੰ। ਹਾਂ ਹਾਂ, ਕਲਰ। ਹਾਂ, ਕਲਰ। ਜੀ ਜੀ।
ਉਹ ਚੀਜ਼ਾਂ ਬੜੀਆਂ ਇਸ ਤਰ੍ਹਾਂ ਦੀਆਂ ਯਾਦਾਸ਼ਤ ਵਾਲੀਆਂ ਹੈਗੀਆਂ ਨੇ ਵੀ ਜੇ ਉਸ ਤਰ੍ਹਾਂ ਦੇ ਜੀਵਨ ਹੋਵੇ ਤਾਂ ਬਹੁਤ ਹੀ ਇੰਡੀਪੈਂਡੈਂਟ ਜਾਂ ਬਹੁਤ ਹੀ ਨਿਵੇਕਲਾ ਜਿਹਾ ਸੀਗਾ।
ਹਾਂਜੀ। ਜੋ ਦੁਬਾਰਾ ਜਾ ਕੇ ਜਿਵਾਂਗੇ।
ਹੁਣ ਤਾਂ ਹਾਂ, ਕਿਆ ਬਾਤ।
ਬਹੁਤ ਵਧੀਆ ਲੱਗੇ ਤੁਹਾਡੇ ਨਾਲ ਗੱਲਬਾਤ ਕਰਕੇ, thank you, ਮਿਹਰਬਾਨੀ।
ਚਲੋ ਠੀਕ ਹੈ ਜੀ, thank you, okay.
ਆਜੋ ਜੀ, ਆਪਾਂ ਚੱਲਦੇ ਹਾਂ ਜੀ ਹੁਣ ਅੱਗੇ ਪਿੰਡ ਵੱਲ ਨੂੰ। ਸਟਾਰਟ। ਕਿਵੇਂ ਹੋ ਜੀ?
ਵਧੀਆ ਜੀ।
ਕੀ ਨਾਮ ਹੈ ਜੀ?
ਨਾਂ ਰੱਬ ਦਾ, ਬੰਦੇ ਦਾ ਤਾਂ ਕੋਈ ਨਾਂ ਹੀ ਨਹੀਂ ਹੁੰਦਾ।
ਫੇਰ ਵੀ ਘਰਦਿਆਂ ਨੇ ਕੋਈ ਰੱਖਿਆ ਹੋਣਾ ਕਿ ਐਂ ਕਹਿ ਕੇ ਬੁਲਾਉਂਦੇ ਨੇ ਵੀ ਰੱਬ ਦਾ ਨਾਂ ਇੱਧਰ ਆ?
ਘਰਦਿਆਂ ਨੇ ਰੱਖਦਾ ਹੋਣਾ। ਹਾਂ ਹਾਂ, ਆਈ ਆਈ ਰੱਬ ਦਾ ਨਾਂ ਲੈ ਕੇ ਕਹਿ ਦਿੰਦੇ ਕਿ ਵੀ ਆ ਜਾ ਬਈ ਰੱਬ ਦੇ ਬੰਦਿਆ।
ਹੁਣ ਦੱਸੋ ਫਿਰ ਕੀ ਕਹਿ ਕੇ ਬੁਲਾਉਂਦੇ?
ਨਾਂ ਮੇਰਾ, ਸ਼ੁਭ ਨਾਮ ਮੇਰਾ ਹੈਗਾ ਰਘਬੀਰ ਸਿੰਘ,
ਅੱਛਾ ਜੀ।
ਪਿੰਡ ਸ਼ੇਖਪੁਰਾ।
ਕੰਮ ਕੀ ਕਰਦੇ ਜੇ?
ਮੈਂ ਰਿਟਾਇਰਡ ਹਾਂ ਪੰਜਾਬੀ ਯੂਨੀਵਰਸਿਟੀ ਤੋਂ।
ਕਾਹਦੇ ਚੋਂ ਜੀ? ਕੀ ਕੰਮ ਕਰਦੇ ਸੀਗੇ ਜੀ?
ਮੈਂ ਟੈਕਨੀਕਲ ਡਿਪਾਰਟਮੈਂਟ ਪਬਲਿਕ ਹੈਲਥ 'ਚ ਵਾਟਰ ਸਪਲਾਈ।
ਅੱਛਾ, ਟੈਕਨੀਕਲ ਡਿਪਾਰਟਮੈਂਟ ਦੇ ਵਿੱਚ ਫਿਰ ਤੇ ਤਕਨੀਕਾਂ ਦੇ ਬਾਰੇ ਕਾਫੀ ਜਾਣਕਾਰੀ ਹੋਣੀ।
ਬਿਲਕੁਲ ਬਿਲਕੁਲ, ਹਾਂ।
ਅੱਛਾ, ਜੇਕਰ ਆਪਾਂ ਇੱਕ ਪਾਣੀ ਨੂੰ ਦੂਜੀ ਪਾਣੀ ਦੇ ਵਿੱਚ ਰਲਾਉਣਾ ਹੋਵੇ, ਫਿਰ ਕੀ ਪਾਣੀ ਦਾ ਹੀ ਕਾਰਨ ਕਰਨਾ ਪਊਗਾ ਆਪਾਂ ਨੂੰ?
ਉਹ ਆਪਾਂ ਨੂੰ ਦੋਨਾਂ ਨੂੰ ਮਿਲਾਉਣਾ ਪਊਗਾ, ਇੱਕ ਨੂੰ ਉੱਧਰ ਚੱਕ ਮਿਕਸਰ ਕਰਨਾ ਪੈਣਾ ਉਹਦਾ।
ਕਿੱਦਾਂ ਕਿੱਦਾਂ ਮਿਲਾਉਣਾ ਪਊਗਾ ਇਹ? ਅੱਛਾ ਜੀ, ਫਿਰ ਯੂਨੀਵਰਸਿਟੀ ਕਿੰਨਾ ਟਾਈਮ ਸੇਵਾਵਾਂ ਨਿਭਾਈਆਂ ਤੁਸੀਂ?
ਮੈਂ ਲਗਭਗ 40 ਸਾਲ।
40 ਸਾਲ ਤੋਂ ਤੁਸੀਂ ਯੂਨੀਵਰਸਿਟੀ ਦੇ ਵਿੱਚੋਂ ਕਿੰਨਾ ਕੁ ਫਰਕ ਆ ਗਿਆ ਬੱਚਿਆਂ ਦੇ ਵਿੱਚ, ਸਟੂਡੈਂਟ ਵਿਦਿਆਰਥੀਆਂ ਦੇ ਵਿੱਚ ਕਿੰਨਾ ਕੁ ਫਰਕ ਆ ਗਿਆ ਜੀ?
ਉਸ ਟਾਈਮ ਨਾਲੋਂ ਹੁਣ ਤਾਂ ਕਾਫੀ ਚੇਂਜ ਹੋ ਗਿਆ, ਕਾਫੀ ਬਦਲਾਅ ਆ ਗਿਆ ਬੱਚਿਆਂ ਦੇ। ਨਵੀਂ ਜਨਰੇਸ਼ਨ 'ਚ ਬਹੁਤ ਮਤਲਬ ਅੱਗੋਂ ਵਧੀ ਹੈ ਅਤੇ ਨਵੀਂ ਨਵੀਂ ਤਕਨੀਕ ਹੈ, ਬੱਚੇ ਉਹਨਾਂ ਦੇ ਆਪਣਾ ਚਲੀ ਜਾਂਦੇ ਨੇ, ਕਰੀ ਜਾਂਦੇ ਨੇ ਪ੍ਰੈਕਟਿਸ।
ਹੂੰ।
ਜਿਹੜੇ ਪੁਰਾਣੇ ਲੋਕ ਸੀਗੇ ਉਹ ਆਪਣੇ ਪੁਰਾਣੇ ਤਰੀਕੇ ਵਰਤਦੇ ਸੀ, ਜਿਹੜੇ ਨਵੇਂ ਬੱਚੇ ਨੇ, ਨਵੀਂ ਜਨਰੇਸ਼ਨ, ਉਹ ਨਵੀਂ ਤਕਨੀਕ ਹੈ, ਉਹਨੂੰ ਇਸਤੇਮਾਲ ਕਰਦੀ ਹੈ।
ਹੂੰ। ਤੁਸੀਂ ਇੱਕ ਗੱਲ ਦੱਸੋ, ਜਿੱਦਾਂ ਆਹ ਨਵੀਂ ਤਕਨੀਕ ਦੇ ਨਾਲ ਹੁਣ ਜ਼ਿੰਦਗੀ ਜਿਉਣ ਲੱਗ ਗਏ ਜਿਹੜੇ ਨਵੀਂ ਜਨਰੇਸ਼ਨ ਵਾ, ਜਨਰੇਸ਼ਨ ਜ਼ੈਡ। ਹੁਣ ਪਹਿਲਾਂ ਕੀ ਹੁੰਦਾ ਸੀਗਾ, ਹਰੇਕ ਚੀਜ਼ ਨੂੰ ਹਾਰਡ ਵਰਕ ਲਿਆ ਜਾਂਦਾ ਸੀਗਾ, ਉਹਦੇ ਤੇ ਜ਼ਿਆਦਾ ਤੋਂ ਜ਼ਿਆਦਾ ਕੰਮ ਕੀਤਾ ਹੀ ਜਾਂਦਾ ਸੀਗਾ, ਕੀਤਾ ਜਾਂਦਾ ਸੀਗਾ, ਕੀਤਾ ਜਾਂਦਾ ਸੀਗਾ। ਅੱਜ ਕੱਲ੍ਹ ਬੱਚੇ ਕੀ ਕਰਦੇ ਨੇ, ਸ਼ਾਰਟਕਟ ਅਪਣਾਉਂਦੇ ਨੇ, ਸਮਾਰਟ ਵਰਕ ਯੂਜ਼ ਕਰਨ ਲੱਗ ਗਏ।
ਬਿਲਕੁਲ ਬਿਲਕੁਲ, ਹਾਂ ਹਾਂ।
ਹਾਰਡ ਵਰਕ ਤੇ ਸਮਾਰਟ ਵਰਕ ਕਰਨਾ ਤੁਹਾਡੇ ਹਿਸਾਬ ਦੇ ਨਾਲ ਕਿਵੇਂ ਦਾ ਆ, ਵੀ ਇਹ ਚੰਗਾ ਆ ਜਾਂ ਇਹਦੇ ਨਾਲ ਆਪਣੇ ਮਨੁੱਖ ਨੂੰ ਹਾਨੀਆਂ ਵੀ ਹੋ ਸਕਦੀਆਂ ਨੇ?
ਨਹੀਂ, ਸਮੇਂ ਦੇ ਨਾਲ ਤਾਂ ਦੇਖੋ ਠੀਕ ਹੈ, ਪਰ ਫਿਜ਼ੀਕਲ ਤੌਰ 'ਤੇ ਜੇ ਆਪਾਂ ਲਈਏ ਤਾਂ ਉਹਦੇ 'ਚ ਹਾਰਡ ਵਰਕਿੰਗ ਜ਼ਰੂਰੀ ਹੈ, ਕਿਉਂਕਿ ਵੀ ਹਾਰਡ ਵਰਕਿੰਗ ਦੇ ਨਾਲ ਤੁਹਾਡੀ ਸਿਹਤ ਵੀ ਠੀਕ ਰਹਿੰਦੀ ਹੈ, ਨਾਲੇ ਤੁਹਾਨੂੰ ਕੰਮ ਦੇ ਬਾਰੇ ਉਹਦੇ ਤਜਰਬੇ ਦਾ ਪਤਾ ਲੱਗਦਾ ਹੈ ਵੀ ਮਿਹਨਤ ਕਿਵੇਂ ਹੁੰਦੀ ਹੈ।
ਹੂੰ। ਜੀ। ਹੂੰ। ਹੂੰ।
ਠੀਕ ਹੈ ਨਾ?
ਹੂੰ। ਹੂੰ।
ਅੱਜ ਕੱਲ੍ਹ ਬੱਚੇ ਲੰਬੀ ਛਾਲ ਮਾਰਦੇ ਨੇ ਸ਼ੋਰਟਕੱਟ, ਅਤੇ ਤਕਨੀਕ ਹੈ, ਤਕਨੀਕ ਦੇ ਹਿਸਾਬ ਨਾਲ ਜਿਵੇਂ ਦਾ ਸਮਾਂ ਹੈ ਉੱਦਾਂ ਦੇ ਕੰਮ ਹੁੰਦੇ ਨੇ।
ਹੂੰ। ਹੂੰ।
ਪਰ ਅੱਜ ਦੇ ਟਾਈਮ 'ਚ ਨਵੀਂ ਜਨਰੇਸ਼ਨ ਪੁਰਾਣੇ ਬਜ਼ੁਰਗਾਂ ਨਾਲ, ਪੁਰਾਣੇ ਲੋਕਾਂ ਦੇ ਨਾਲੋਂ ਘੱਟ ਮਿਹਨਤ ਕਰਕੇ ਰਾਜੀ ਹੈ।
ਅੱਛਾ ਜੀ। ਸ਼ੁਰੂ ਦੇ ਵਿੱਚ ਸੁਪਨੇ ਕੀ ਸੀਗੇ, ਕੀ ਬਣਨਾ ਸੀਗਾ ਵੱਡੇ ਹੋ ਕੇ?
ਠੀਕ ਹੈ।
ਸੁਪਨੇ ਤਾਂ ਬੰਦੇ ਦੇ ਸੁਪਨੇ ਤਾਂ ਬੜੇ ਹੁੰਦੇ ਨੇ, ਡ੍ਰੀਮ ਬੜੇ ਲੰਬੇ ਹੁੰਦੇ ਨੇ, ਪਰ ਜੇ ਮਹਾਰਾਜ ਦੀ ਕਿਰਪਾ ਹੋਵੇ ਤਾਂ ਹੋ ਵੀ ਸਕਦੇ ਨੇ।
ਹੂੰ।
ਪਰ ਉਹਦਾ ਮੇਨ ਕਾਰਨ ਸੁਪਨਿਆਂ ਨੂੰ ਸਾਕਾਰ ਕਰਨ ਵਾਸਤੇ ਬੰਦੇ ਨੂੰ ਮਿਹਨਤ ਜ਼ਰੂਰੀ ਹੈ।
ਹੂੰ। ਤੁਸੀਂ ਕੀ ਬਣਨਾ ਸੀਗਾ ਜੀ ਫਿਰ?
ਜੀ। ਨਹੀਂ, ਬਣਨਾ ਤਾਂ ਇਹ ਸੀ, ਆਪਣਾ ਤਾਂ ਇਹ ਸੀ ਕਿ ਵੀ ਸਰਕਾਰੀ ਜੋਬ ਮਿਲੇ।
ਹੂੰ।
ਤੇ ਸੱਚੇ ਪਾਤਸ਼ਾਹ ਨੂੰ ਇਹ ਅਰਦਾਸ ਕਰੀ ਸੀ ਕਿ ਵੀ ਭਾਵੇਂ ਛੋਟੀ ਹੋਵੇ ਭਾਵੇਂ ਵੱਡੀ ਹੋਵੇ, ਹੋਵੇ ਸਰਕਾਰੀ ਜੋਬ, ਤੇ ਉਹ ਮਾਲਕ ਨੇ ਆਪਣੀ ਪੂਰੀ ਕਰਤੀ।
ਹੂੰ। ਹੁਣ ਬੱਚੇ ਕੀ ਕਰਦੇ ਨੇ ਜੀ?
ਬੱਚੇ ਆਪਣੇ ਤਿੰਨ ਬੇਟੇ ਨੇ ਮੇਰੇ ਕੋਲ, ਤਿੰਨੋਂ ਬੇਟੇ ਗ੍ਰੈਜੂਏਸ਼ਨ ਨੇ।
ਹਾਂਜੀ।
ਤੇ ਦੋ ਬੇਟੇ ਮੇਰੇ ਫੋਰਨਰ ਨੇ।
ਅੱਛਾ।
ਇੱਕ ਬੇਟਾ ਮੇਰਾ ਟੀਚਰ ਲਾਈਨ 'ਚ ਹੈ,
ਹੂੰ।
ਉਹ ਐਜ ਏ ਲਾਇਬ੍ਰੇਰੀ ਸਕੂਲ ਦੇ ਵਿੱਚ ਚੱਪੜ, ਠੀਕ ਹੈ ਨੀ।
ਓਕੇ।
ਤੇ ਵਧੀਆ ਲਾਈਫ ਹੈ, ਮਾਲਕ ਦੀ ਬੜੀ ਕਿਰਪਾ ਹੈ।
ਤੇ ਅੱਜ ਕੱਲ੍ਹ ਦੇ ਬੱਚਿਆਂ ਦੇ ਵਿੱਚ ਇਹ ਰੁਝਾਨ ਵੇਖਿਆ ਜਾਂਦਾ, ਬਾਹਰ ਵੱਲ ਨੂੰ ਜ਼ਿਆਦਾ ਭੱਜ ਰਹੇ ਨੇ, ਇਸ ਨੂੰ ਕਿਵੇਂ ਵੇਖਦੇ ਹੋ?
ਉਹਦਾ ਕਾਰਨ ਇਹ ਹੈ ਕਿ ਵੀ ਇੰਡੀਆ ਦੇ ਵਿੱਚ ਜੋਬ ਹੈਗੀ, ਪਰ ਗੌਰਮੈਂਟ ਇਸ ਨੂੰ ਗੌਰ ਨਹੀਂ ਕਰਦੀ, ਜੋਬ ਦੇ ਨਹੀਂ ਰਹੀ ਬੱਚਿਆਂ ਨੂੰ, ਕਿਉਂਕਿ ਵੀ ਉਹਨਾਂ ਦੇ ਆਪਣੇ ਨਹੀਂ ਕੰਮ ਪੂਰੇ ਹੋ ਰਹੇ।
ਹੂੰ। ਹੂੰ। ਹੂੰ।
ਤੇ ਇਸ ਕਰਕੇ ਬੱਚਿਆਂ ਦਾ ਜਿੰਨੀ ਨਵੀਂ ਜਨਰੇਸ਼ਨ ਹੈ, ਉਹਨਾਂ ਦਾ ਰੁਝਾਨ ਬਾਹਰ ਵੱਲ ਜਾਣਾ ਹੈ।
ਹੂੰ।
ਮਿਹਨਤ ਤਾਂ ਬਾਹਰ ਵੀ ਹੈ, ਬਾਹਰ ਔਰ ਮਿਹਨਤ ਇੰਡੀਆ 'ਚ ਵੀ ਹੈ।
ਹੂੰ। ਜਿਵੇਂ ਹੁਣ ਆ ਪਿੱਛੇ ਆਪਣੇ ਮਿਹਨਤ ਕਰ ਰਹੇ ਨੇ ਕਿੰਨੇ ਸੋਹਣੇ ਤਰੀਕੇ ਦੇ ਨਾਲ।
ਹਾਂ ਹਾਂ ਹਾਂ, ਇੰਡੀਆ ਦੀ ਜਿਹੜੀ ਮਿਹਨਤ ਹੈ ਉਹਦੀ ਵੈਲਿਊ ਨਹੀਂ ਹੈ, ਜਿਹੜੀ ਫੋਰਨ ਦੀ ਮਿਹਨਤ ਹੈ ਉਹਦੀ ਵੈਲਿਊ ਹੈ।
ਅੱਛਾ ਜੀ।
ਉਹ ਲੋਕ ਬੜੇ ਖੁਸ਼ ਨੇ।
ਵਿਆਹ ਕਿੰਨੇ ਸਾਲ ਦੇ ਵਿੱਚ ਹੋਇਆ ਸੀ?
ਵਿਆਹ ਦਾ ਯਾਰ ਪਤਾ ਹੀ ਨਹੀਂ ਲੱਗਾ ਕਦੋਂ ਕਰਤਾ ਬਜ਼ੁਰਗਾਂ ਨੇ।
ਅੱਛਾ ਜੀ।
ਵਿਆਹ ਵਾਲਾ ਤਾਂ ਆਪਾਂ ਨੂੰ ਕੋਈ ਹੈ ਹੀ ਨਹੀਂ ਸੀ ਵੀ ਵਿਆਹ ਵੀ ਕੋਈ ਚੀਜ਼ ਹੁੰਦੀ ਹੈ।
ਐ ਤਾਂ ਨਹੀਂ ਕਿਹਾ ਸੀਗਾ ਵੀ ਆ ਜਾ ਤੈਨੂੰ ਚੀਜ਼ੀ ਦਵਾ ਕੇ ਲੈ ਕੇ ਆਵਾਂ?
No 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 no, ਚੀਜ਼ੀ ਬੜੀ ਮਹਿੰਗੀ ਪੈਂਦੀ ਹੈ।
ਹੋਰ ਜੀ।
ਉਹ ਜਿਹੜੀ ਵਿਆਹ ਵਾਲੀ ਚੀਜ਼ੀ ਹੈ ਨਾ, ਉਹ ਬੜੀ ਮਹਿੰਗੀ ਪੈਂਦੀ ਹੈ।
ਵਿਆਹ ਕਰਾ ਕੇ ਬੰਦਾ ਸੁਖੀ ਰਹਿੰਦਾ ਕਿ ਜਾਂ ਫਿਰ ਠੀਕ ਆ ਲੰਘ ਜਾਂਦੀ ਹੈ ਜ਼ਿੰਦਗੀ?
ਨਹੀਂ, ਉਹਦੇ ਦੋ ਕਾਰਨ ਨੇ।
ਜੀ।
ਜੇ ਤੁਹਾਡਾ ਲਾਈਫ ਪਾਰਟਨਰ ਸਹੀ ਹੈ, ਸਮਝਦਾਰ ਹੈ, ਤਾਂ ਤੁਹਾਡੀ ਜ਼ਿੰਦਗੀ ਸਵਰਗ ਹੈ।
ਹੂੰ। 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 ਹੂੰ।
ਜੇ ਤੁਹਾਡਾ ਲਾਈਫ ਪਾਰਟਨਰ ਮਤਲਬ ਕਿ ਵੀ ਆਪਣੀਆਂ ਜ਼ਰੂਰਤਾਂ ਵਧਾ ਦੇ ਔਰ ਬਿਨਾਂ ਮਤਲਬ ਤੋਂ ਖਰਚਾ ਕਰੀ ਜਾਵੇ, ਤਾਂ ਫਿਰ ਬੰਦਾ ਤਾਂ ਬੇਵਕੂਫ ਬਣੇਗਾ ਹੀ ਬਣੇਗਾ, ਤਾਂ ਫਿਰ ਉਹ ਤਾਂ ਲਾਈਫ ਦੁਖੀ ਰਹੇਗੀ।
ਹੂੰ। ਅੱਛਾ। ਤੁਹਾਡੀ ਲਾਈਫ ਪਾਰਟਨਰ ਬਾਰੇ ਦੱਸੋ ਸਾਨੂੰ ਫਿਰ।
ਸਾਡਾ ਲਾਈਫ ਪਾਰਟਨਰ ਬਹੁਤ ਵਧੀਆ ਹੈ।
ਅੱਛਾ ਜੀ।
ਹਾਂ, ਬਹੁਤ ਵਧੀਆ ਹੈ। ਹੋਮ ਵਾਈਫ ਹੈ, ਧਾਰਮਿਕ ਵਿਚਾਰਾਂ ਵਾਲੀ ਹੈ ਤੇ ਵਧੀਆ ਆਪਣੇ ਬੱਚਿਆਂ ਦੀ ਪਰਵਰਿਸ਼ ਕੀਤੀ ਹੈ।
ਹਾਂ।
ਆਪਾਂ ਨੂੰ ਵੀ ਚਲੋ ਆਪਣੇ ਨਾਲ ਵੀ ਠੀਕ, ਆਪਣੇ ਵਿਚਾਰ ਠੀਕ ਸੀਗੇ।
ਹੂੰ।
ਤੇ ਕੁੱਲ ਮਿਲਾ ਕੇ ਮਹਾਰਾਜ ਦੀ ਕਿਰਪਾ ਨਾਲ ਬਹੁਤ ਵਧੀਆ ਆਪਣਾ life partner।
Okay, thank you, ਮਿਹਰਬਾਨੀ ਜੀ। ਹੁਣ ਅੱਗੇ ਚੱਲਦੇ ਹਾਂ ਤੁਹਾਡੇ ਪਿੰਡ ਦੇ ਵਿੱਚ।
ਓਕੇ। ਹਾਂਜੀ ਹਾਂਜੀ, ਚਲੋ।
ਆ ਜਾਓ ਜੀ, ਫਿਰ ਚੱਲੀਏ। ਕੀ ਨਾਮ ਹੈ ਜੀ ਤੁਹਾਡਾ?
ਪਰਮਾਨੰਦ।
ਕਿੰਨਾ ਟਾਈਮ ਹੋ ਗਿਆ ਜੀ ਇੱਥੇ ਰਹਿੰਦੇ ਨੂੰ ਤੁਹਾਨੂੰ?
ਇੱਥੇ ਰਹਿੰਦੇ ਨੂੰ ਹੋ ਗਏ 50 ਸਾਲ ਦੇ ਕਰੀਬ।
ਅੱਛਾ ਜੀ, ਕੀ ਕੰਮ ਕਰਦੇ ਹੁੰਦੇ ਸੀਗੇ ਜੀ ਆਪਣੇ ਜਵਾਨੀ ਪਹਿਰੇ?
ਸਰਵਿਸ।
ਹਾਂਜੀ?
ਸਰਵਿਸ ਕਰਦੇ ਸੀ।
ਬੰਦਿਆਂ ਦੀ?
ਹਾਂਜੀ।
ਕਾਹਦੀ ਸਰਵਿਸ ਸੀ?
ਫੈਕਟਰੀ ਬਹਾਦਰਗੜ੍ਹ।
ਅੱਛਾ, ਫੈਕਟਰੀ ਬਹਾਦਰਗੜ੍ਹ। ਪਿੰਡ ਦੇ ਵਿੱਚ ਰਹਿੰਦੇ ਜਦੋਂ ਤੁਸੀਂ ਇੱਥੇ, ਪਿੰਡ ਦੇ ਤੇ ਸ਼ਹਿਰ ਦੇ ਵਿੱਚ ਕਿੰਨਾ ਕੁ ਫਰਕ ਹੈ ਜੀ?
ਜਦੋਂ ਤਾਂ ਬਹੁਤ ਫਰਕ ਸੀ।
ਹਾਂਜੀ।
ਹੁਣ ਤਾਂ ਕੋਈ ਫਰਕ ਨਹੀਂ ਹੈਗਾ। ਹੁਣ ਤਾਂ ਹਰੇਕ ਚੀਜ਼ ਪਿੰਡ ਤੋਂ ਮਿਲਦੀ ਆ, ਹਰੇਕ ਉਹੀ ਸ਼ਹਿਰ ਤੋਂ ਮਿਲਦੀ, ਉਹੀ ਪਿੰਡ ਤੋਂ ਮਿਲਦੀ ਆ।
ਅੱਛਾ ਜੀ। ਬਾਹਰ ਖੜੇ ਹੁਣ ਧੁੱਪ ਸੇਕੀ ਜਾਂਦੇ ਸੀਗੇ, ਠੰਡ ਹੋ ਗਈ।
ਹਾਂ, ਠੰਡ ਤਾਂ ਹੁੰਦੀ ਆ, ਖੜ੍ਹ ਜਾਈਦਾ, ਵਿਹਲੇ ਬੰਦੇ ਆ, ਹੋਰ ਕੀ ਕਰੀਏ ਹੁਣ ਅਸੀਂ।
ਅੱਛਾ ਜੀ। ਜਦੋਂ ਜਵਾਨੀ ਪਹਿਰੇ ਹੁੰਦੇ ਸੀਗੇ, ਦੋਸਤ ਨਾਲ ਦੇ ਵੀ ਹੁੰਦੇ ਹੋਣਗੇ ਜਿਹੜੇ ਨਾਲ ਜਾਂਦੇ ਸੀਗੇ ਕੰਮ ਕਾਰ ਤੇ, ਉਹ ਹੈਗੇ ਹੁਣ ਵੀ?
ਹਾਂ ਹਾਂ ਹਾਂ।
ਆਉਂਦਾ ਕੋਈ ਮਿਲਣ ਵਾਸਤੇ?
ਨਹੀਂ, ਘੱਟ ਹੀ ਨੇ ਹੁਣ।
ਅੱਛਾ ਜੀ।
ਹਾਂ, ਬਹੁਤ ਟਾਈਮ ਹੋ ਗਿਆ ਤਾਂ।
ਅੱਛਾ, ਕੋਈ ਸਭ ਤੋਂ ਪੁਰਾਣਾ ਯਾਰੀ ਦੋਸਤੀ ਜਿਹਦੇ ਨਾਲ ਵਧੀਆ ਆੜੀ ਹੋਵੇ ਕੋਈ ਵੀ, ਹਾਂ ਇਹਦੇ ਨਾਲ ਬਹਿ ਕੇ ਇਕੱਠਿਆਂ ਰੋਟੀ ਖਾਣੀ ਤੇ ਉਹਦੇ ਘਰੇ ਜਾ ਕੇ ਵੀ ਕਦੇ ਰੋਟੀ ਖਾਣੀ ਵੀ ਘਰ ਵਰਗੀ।
ਜਦ ਤਾਂ ਸਭ ਇਕੱਠੇ ਬੈਠਦੇ ਹੁੰਦੇ ਤੇ ਖਾਂਦੇ ਪੀਂਦੇ ਹੁੰਦੇ ਤੇ, ਅੱਜ ਕੱਲ੍ਹ ਵਕਤ ਹੈ ਨਹੀਂ ਇਕੱਠੇ ਬੈਠਣ ਦਾ।
ਹਾਂ, ਵਕਤ ਦਾ ਹੁਣ ਘਟ ਗਿਆ ਨਾ ਅੱਜ ਕੱਲ੍ਹ।
ਘੱਟ ਗਿਆ, ਹੁਣ ਕੋਈ ਕਿਸੇ ਨੂੰ ਸਿਆਣਦਾ ਨਹੀਂ ਹੈਗਾ।
ਅੱਛਾ ਜੀ।
ਨਾ ਕਿਸੇ ਨਾਲ ਬੈਠਦਾ, ਨਾ ਕਿਸੇ ਨਾਲ ਗੱਲਬਾਤ, ਘੱਟ ਹੀ ਕਰਦੇ ਨੇ।
ਰਿਸ਼ਤਿਆਂ ਦੇ ਵਿੱਚ ਖਟਾਸ ਆ ਗਈ ਬਾਈ।
ਹਾਂ, ਸਾਰੇ ਦੋਸਤਾਂ 'ਚ ਵੀ, ਰਿਸ਼ਤੇਦਾਰਾਂ 'ਚ ਵੀ, ਸਾਰਿਆਂ 'ਚ ਹੋ ਗਏ।
ਹੁਣ ਰਿਸ਼ਤਿਆਂ ਨੂੰ ਤੁਸੀਂ ਕਿਵੇਂ ਵੇਖਦੇ ਹੋ ਜੀ?
ਅਸੀਂ ਕਿਆ ਵੇਖਣਾ, ਕਿਤੇ ਲੋੜ ਹੁੰਦੀ ਹੈ ਚਲੇ ਜਾਈਦਾ, ਨਹੀਂ ਉਹ ਆ ਜਾਂਦੇ ਨੇ, ਨਹੀਂ ਤਾਂ ਆਪਣੇ ਬੈਠੇ ਆ ਘਰੇ ਉਰੇ।
ਹਾਂਜੀ।
ਹਾਂ।
ਜਵਾਕ ਕਿੰਨੇ ਨੇ ਤੁਹਾਡੇ?
ਦੋ ਨੇ।
ਦੋ। ਪੋਤੀ ਪੋਤ ਹੈਗੀ?
ਹਾਂ, ਪੋਤੇ ਪੋਤੇ।
ਫਿਰ ਖੇਡਦੇ ਹੁੰਦੇ ਹੋ ਉਹਨਾਂ ਦਾ?
ਹਾਂ।
ਦੱਸਦੇ ਹੁੰਦੇ ਹੋ ਆਪਣੇ ਪੁਰਾਣੇ ਵੇਲੇ ਦੀਆਂ ਗੱਲਾਂ ਤਾਂ ਆਪਣੇ ਕੀ ਗੱਲਾਂ ਦੱਸਦੇ ਹੁੰਦੇ ਹੋ ਸਾਨੂੰ?
ਹਾਂ, ਪੁੱਛ ਲੈਂਦੇ ਨੇ, ਜਿਹੜੀ ਕੋਈ ਗੱਲ ਪੁੱਛ ਲੈਂਦੇ ਨੇ। ਅੱਬਲ ਤਾਂ ਲੋੜ ਹੀ ਨਹੀਂ, ਸਭ ਨੌਕਰੀ ਕਰਦੇ ਨੇ, ਸਰਵਿਸ ਕਰਦੇ ਨੇ।
ਅੱਛਾ ਜੀ। ਜੱਦੀ ਪਿੰਡ ਆਪਣਾ ਕਿਹੜਾ ਸੀਗਾ ਜੀ?
ਇੱਧਰ ਮਲੇਰਕੋਟਲੇ ਸਾਈਡ।
ਕਿਹੜਾ ਜੀ?
ਰੁੜਕੀ।
ਜਾਂਦੇ ਹੁੰਦੇ ਹੋ ਫਿਰ ਆਪਦੇ ਜੱਦੀ ਪਿੰਡ ਕਦੇ?
ਹਾਂ, ਜਾਂਦੇ ਹਾਂ।
ਕੌਣ ਕੌਣ ਆ ਜੀ ਉੱਥੇ?
ਉੱਥੇ ਹੁਣ ਰਹਿੰਦਾ ਕੋਈ ਨਹੀਂ ਹੈਗਾ, ਮਕਾਨ ਮਕਾਨ ਆ।
ਅੱਛਾ, ਵਧੀਆ ਜੀ ਲੱਗਦਾ ਜੀ ਫਿਰ ਪਿੰਡ ਜਾ ਕੇ?
ਹਾਂ, ਪਿੰਡ ਪਾਸੇ ਤਾਂ ਜੀ ਦਾ ਹੁਣ ਤੈਨੂੰ ਪਤਾ ਹੀ ਆ।
ਅੱਛਾ ਜੀ।
ਹਾਂ।
ਇਕੱਲੇ ਹੀ ਹੁਣ?
ਹਾਂਜੀ।
ਆਂਟੀ ਜੀ?
ਸਾਰਾ ਪਰਿਵਾਰ, ਹਾਂ, ਆਂਟੀ ਦੀ ਡੈਥ ਹੋ ਗਈ, ਮੈਂ ਇਕੱਲਾ ਹੀ ਹਾਂ, ਅੱਗੇ ਬੱਚੇ ਨੇ।
ਅੱਛਾ ਜੀ।
ਉਹਨਾਂ ਦੇ ਬੱਚੇ ਨੇ ਅੱਗੇ।
ਠੀਕ ਹੈ ਜੀ। ਆਉਂਦੀ ਯਾਦ ਫਿਰ ਆਂਟੀ ਜੀ ਦੀ?
ਉਹ ਤਾਂ ਹੁੰਦਾ ਹੀ ਆ ਫਿਰ।
ਹਾਂਜੀ।
ਹਾਂ।
ਕਿੰਨੇ ਚ ਵਿਆਹ ਹੋਇਆ ਸੀਗਾ ਜੀ?
ਵਿਆਹ ਨੂੰ ਤਾਂ ਬਹੁਤ ਚਿਰ ਹੋ ਗਿਆ।
ਅੱਛਾ ਜੀ।
ਹਾਂ।
ਕਿ ਬੱਸ ਦੇ ਵਿੱਚ ਗਈ ਸੀ ਬਰਾਤ ਉਦੋਂ ਜਾਂ ਫਿਰ ਕਿਵੇਂ?
ਨਹੀਂ, ਜਦ ਬੱਸਾਂ, ਜਦ ਕਿੱਥੇ ਦੀਆਂ ਬੱਸਾਂ, ਜਦ ਤਾਂ ਗੱਡੇ ਹੁੰਦੇ ਤੇ।
ਫਿਰ ਕਿੱਦਾਂ ਗਏ ਸੀ? ਗੱਡਿਆਂ ਤੇ ਗਏ ਸੀਗੇ?
ਹਾਂ।
ਗੱਡਿਆਂ ਤੇ ਬਿਠਾ ਕੇ ਲੈ ਕੇ ਆਏ ਸੀਗੇ?
ਹਾਂ।
ਕਿ ਉਹ ਉਦੋਂ ਦੇ ਵੇਲੇ ਦੇ ਵਿਆਹ ਤੇ ਹੁਣ ਦੇ ਵੇਲਿਆਂ ਦੇ ਵਿਆਹ ਦੇ ਵਿੱਚ ਕਿੰਨਾ ਫਰਕ ਹੈ ਜੀ?
ਬਹੁਤ ਫਰਕ ਆ।
ਹੁਣ ਖਰਚਾ ਜ਼ਿਆਦਾ ਹੁੰਦਾ ਕਿ ਉਦੋਂ ਜ਼ਿਆਦਾ ਹੁੰਦਾ ਸੀ?
ਜਦ ਖਰਚਾ ਵੀ ਜ਼ਿਆਦਾ ਹੀ ਸੀ, ਪੈਸੇ ਘੱਟ ਤੇ।
ਹੂੰ।
ਆਪਾਂ ਖਰਚਾ ਜ਼ਿਆਦਾ ਹੀ ਗਿਣੇਗੇ।
ਹੂੰ।
ਅੱਜ ਕੱਲ੍ਹ ਪੈਸੇ ਜ਼ਿਆਦਾ ਨੇ, ਅਗਲਾ ਖਰਚਾ ਗਿਣਦਾ ਹੀ ਨਹੀਂ ਕੋਈ।
ਹੂੰ। ਹਾਂ ਜੀ, ਚਲੋ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ, ਧੰਨਵਾਦ ਜੀ।
ਹੂੰ। ਠੀਕ ਹੈ, ਧੰਨਵਾਦ।
ਓਕੇ। ਜੱਪਾ ਠੀਕ ਕਰ ਰਿਹਾ ਵੀਰੇ?
ਹਾਂਜੀ ਬਾਈ।
ਕੀ ਨਾਮ ਆ?
ਗੋਪੀ ਵੀਰ।
ਕੀ ਇੱਥੋਂ?
ਲੱਕੜ ਮੰਡੀ ਤੋਂ।
ਕੀ ਕੰਮ ਕਰਨਾ ਇਹ ਕਦੋਂ ਤੋਂ ਸਿੱਖਿਆ?
ਹੁਣੀ ਸਿੱਖਿਆ ਭਰਾ।
ਕਿੰਨੇ ਪੈਸੇ ਉਹ ਲੈਂਦੇ ਨੇ ਇਹਦੇ?
30 ਰੁਪਏ, 40 ਰੁਪਏ, 50 ਰੁਪਏ।
ਅੱਛਾ, ਪੜ੍ਹਦੇ ਨਹੀਂ ਹੈਗੇ?
ਪੜ੍ਹਦੇ ਭਰਾ।
ਕਿਹੜੀ ਕਲਾਸ 'ਚ?
ਨੌਵੀਂ।
ਨੌਵੀਂ 'ਚ?
ਹਾਂਜੀ ਭਰਾ।
ਅੱਛਾ, ਇਹ ਨਾਲ ਨਾਲ ਬਾਈ ਕੰਮ ਫਿਰ?
ਹਾਂਜੀ ਭਰਾ।
ਕੰਮ ਵੀ ਕਰ ਰਹੇ ਹੋ ਨਾਲ ਨਾਲ?
ਕੰਮ ਵੀ ਜ਼ਰੂਰੀ ਭਰਾ ਯਾਰ।
ਅੱਛਾ, ਕੋਲ ਕਿੰਨੇ ਭੈਣ ਭਰਾ ਹੋ ਬਾਈ?
ਚਾਰ, ਦੋ ਭੈਣਾਂ ਦੋ ਭਰਾ।
ਚਾਰ। ਅੱਛਾ, ਵੱਡੇ ਹੋ ਸਭ ਤੋਂ?
ਵੱਡਾ ਭਾਈ ਆ।
ਸਭ ਤੋਂ ਵੱਡੇ ਆ?
ਹਾਂਜੀ ਭਰਾ।
ਫਿਰ ਆਹ ਕੰਮ ਕਰਨ ਦੀ ਕੀ ਲੋੜ ਪੈ ਗਈ ਬਾਈ?
ਕੰਮ ਵੀ ਜ਼ਰੂਰੀ ਹੈ ਯਾਰ।
ਅੱਛਾ।
ਹਾਂਜੀ।
ਮੰਮੀ ਡੈਡੀ ਕੀ ਕਰਦੇ ਨੇ?
ਕਬਾੜ ਦਾ ਕੰਮ ਕਰਦੇ ਆ।
ਅੱਛਾ।
ਹਾਂ।
ਇਹ ਫਿਰ ਕਾਹਦੇ ਵਾਸਤੇ, ਆਪਦੇ ਖਰਚੇ ਵਾਸਤੇ ਜਾਂ ਘਰ ਦੇ ਖਰਚੇ ਵਾਸਤੇ?
ਘਰ ਦੇ ਖਰਚੇ ਵਾਸਤੇ।
ਅੱਛਾ, ਕਿੰਨਾ ਪਿਆਰ ਆ ਮੰਮੀ ਡੈਡੀ ਨੂੰ?
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ।
ਹਾਂਜੀ ਭਰਾ।
ਹੋਰ ਸੁਣਾਓ ਨਵੀਂ ਤਾਜੀ?
ਬਸ।
ਵਾਲ ਬੜੇ ਖਤਰਨਾਕ ਕੀਤੇ ਯਾਰ।
ਬਈ ਐਵੇਂ ਯਾਰ।
ਗਲ 'ਚ ਚੇਨਾ ਚੂਨਾ ਪਾਈਆਂ ਫਿਰਦਾ। ਹੁਣ ਸਾਡੇ ਦਰਸ਼ਕਾਂ ਨੂੰ ਕਹਿ ਦਿਓ ਵੀ ਪਿੰਡੋਂ ਪਿੰਡ ਸ਼ੋਅ ਦੇ ਵਿੱਚ ਤੁਹਾਡਾ ਸਾਡਾ ਕਿਹੋ ਜਿਹਾ ਲੱਗਿਆ ਤੁਹਾਨੂੰ ਸ਼ੋਅ?
ਬਹੁਤ ਵਧੀਆ ਭਰਾ।
ਤੁਸੀਂ ਕਹੋ ਇਹ ਗੱਲ ਵੀ ਦਰਸ਼ਕਾਂ ਨੂੰ ਕਹੋ ਵੀ ਪਿੰਡੋਂ ਪਿੰਡ ਸ਼ੋਅ ਵੇਖ ਕੇ ਕਿਹੋ ਜਿਹਾ ਲੱਗਿਆ, ਨੀਚੇ ਕਮੈਂਟ ਬਾਕਸ ਦੇ ਵਿੱਚ ਦੱਸ ਦਿਓ।
ਮਤਲਬ ਕਿਹੋ ਜਿਹਾ ਸ਼ੋਅ ਲੱਗਿਆ ਜੀ, ਕਮੈਂਟ ਕਰਕੇ ਦੱਸਿਓ ਜੀ ਕਿਹੋ ਜਿਹਾ ਸ਼ੋਅ ਲੱਗਿਆ।
ਲਾਈਕ ਕਰ ਦਿਓ।
ਲਾਈਕ, ਕਮੈਂਟ, ਫੋਲੋ ਜ਼ਰੂਰ ਕਰਿਓ ਜੀ।
ਸਾਰਿਆਂ ਨੂੰ।
ਹਾਂਜੀ।
ਤੁਹਾਡਾ ਨਾਮ ਵੀ ਦੱਸ ਦਿਓ ਕੀ ਆ।
ਗੋਪੀ ਨਾਮ ਜੀ ਆਪਣਾ।
ਤੁਹਾਨੂੰ ਵੀ ਕਰ ਲਈਏ ਫੋਲੋ ਸੀ?
ਠੀਕ ਆ ਜੀ, ਕਰੋ ਕਰੋ ਜੀ।
Instagram ਤੇ?
ਹਾਂਜੀ ਭਰਾ।
ਕਿਹੜੀ ਨਾਮ ਹੈ Instagram ਤੇ?
ਗੋਪੀ ਕੁਮਾਰ 5498।
5498 ਗੋਪੀ ਕੁਮਾਰ ਨੂੰ ਫੋਲੋ ਕਰ ਲਓ ਬਈ ਸਾਰਿਆਂ ਨੂੰ। ਤੇ ਅੱਜ ਦਾ ਪਿੰਡੋਂ ਪਿੰਡ ਸ਼ੋਅ ਤੁਹਾਨੂੰ ਕਿਵੇਂ ਲੱਗਿਆ, ਇਹ ਵੀ ਸਾਨੂੰ ਜਰੂਰ ਕਮੈਂਟ ਬਾਕਸਾਂ ਦੇ ਵਿੱਚ ਦੱਸਿਓ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।